ਮੈਂ ਰੋਈ ਪਰਿਵਾਰ ਲਈ ਸਾਰਾ ਜਗਤ ਰੋਂਦਾ ਹੈ। ਮੈਂ ਰੋਈ ਪੁੱਤਰਾਂ ਲਈ ਸਾਰੇ ਰੋਂਦੇ, ਪਸ਼ੂ ਤੱਕ ਵੀ ਰੋਂਦੇ। ਬੰਦਰੀ ਦਾ ਬੱਚਾ ਮਰ ਵੀ ਜਾਏ, ਮੁਰਦਾ ਬੱਚੇ ਨੂੰ ਵੀ ਚੁੱਕੀ ਫਿਰਦੀ ਹੁੰਦੀ ਹੈ, ਨਹੀਂ ਛੋੜਦੀ। ਸ਼ਾਇਦ ਆਪ ਨੂੰ ਪਤਾ ਹੋਵੇ, ਭਾਰਤ ਦੇ ਦੇਖਣ ਨੂੰ ਮਿਲ ਜਾਂਦਾ ਹੈ। ਬੱਚਾ ਤੇ ਮੁਰਦਾ ਹੈ, ਪਰ ਸੀਨੇ ਨਾਲ ਲਾਈ ਫਿਰਦੀ ਹੈ। ਇੰਜ ਇੱਕ ਹੱਥ ਨਾਲ ਲਾਂਦੀ, ਕਿਉਂਕਿ ਹੁਣ ਤੇ ਗਿਰ ਜਾਏਗਾ, ਜ਼ਿੰਦਾ ਬੱਚਾ ਤੇ ਆਪ ਪਕੜ ਕੇ ਰੱਖਦਾ ਹੈ ਮਾਂ ਨੂੰ, ਪਰ ਉਹ ਤਾਂ ਮਰ ਚੁੱਕਿਆ, ਪਕੜ ਨਹੀਂ ਸਕਦਾ, ਆਪ ਪਕੜ ਕੇ ਤਿੰਨ ਪੈਰਾਂ ਨਾਲ, ਇੱਕ ਅਗਲੇ ਹੱਥ ਨਾਲ ਤੇ ਦੋ ਪੈਰਾਂ ਨਾਲ ਚੱਲਦੀ ਹੈ, ਇੱਕ ਹੱਥ ਨਾਲ ਉਸ ਮੁਰਦਾ ਬੱਚੇ ਨੂੰ ਸੰਭਾਲਦੀ। ਲੀਰਾਂ ਲੀਰਾਂ ਹੋ ਜਾਂਦਾ ਕਈ ਦਫਾ ਉਹ ਮੁਰਦਾ ਬੱਚਾ, ਤਾਂ ਵੀ ਨਹੀਂ ਛੋੜਦੀ। ਇਤਨੀ ਮਮਤਾ, ਇਤਨੀ ਮਮਤਾ। ਮੈਂ ਰੋਈ ਪੁੱਤਰਾਂ ਲਈ ਸਾਰਾ ਜਗਤ ਰੋਂਦਾ ਹੈ, ਪਸ਼ੂ ਪੰਛੀ ਤੱਕ ਰੋਂਦਾ ਹੈ। ਮੈਂ ਰੋਈ ਰਿਜ਼ਕ ਦੇ ਲਈ, ਭੋਜਨ ਦੇ ਲਈ, ਖੁਰਾਕ ਲਈ ਸਾਰਾ ਜਗਤ ਰੋਂਦਾ ਹੈ, ਪਸ਼ੂ ਪੰਛੀ ਤੱਕ ਰੋਂਦੇ। ਮੈਂ ਰੋਈ ਪਦਾਰਥਾਂ ਦੇ ਲਈ ਸਾਰਾ ਜਗਤ ਪਿਆ ਰੋਂਦਾ ਹੈ। ਜਨਮ ਤੋਂ ਭੋਜਨ ਦੀ ਭੁੱਖ ਹੈ, ਜਨਮ ਤੋਂ ਭਜਨ ਦੀ ਭੁੱਖ ਨਹੀਂ। ਪਰਮਾਤਮਾ ਨੇ ਨਹੀਂ, ਨਹੀਂ ਰੱਬਦਾ।